ਇਤਿਹਾਸਿਕ ਗੁਰਦੁਆਰਾ ਸ਼ਹੀਦ ਭਾਈ ਲੱਛੀ ਰਾਮ ਜੀ ਵਿੱਚ ਹੈੱਡ ਗ੍ਰੰਥੀ ਰੂਪ ਸਿੰਘ ਅਤੇ ਬੂਟਾ ਸਿੰਘ ਦੀ ਆਪਸੀ ਖਹਿਬਾਜੀ ਵਿੱਚ ਗੁਰੂ ਗਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਹੈੱਡ ਗ੍ਰੰਥੀ ਭਾਈ ਰੂਪ ਸਿੰਘ ਨੇ ਦੱਸਿਆ ਕਿ ਬਾਰਾਂ ਮਾਰਚ ਨੂੰ ਗੁਰੂ ਮਹਾਰਾਜ ਜੀ ਦੇ ਪਾਠ ਆਰੰਭ ਕੀਤੇ ਹੋਏ ਸਨ ਕਿ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਅਮਰੀਕ ਸਿੰਘ, ਸੁਖਦੇਵ ਸਿੰਘ, ਪ੍ਰਗਟ ਸਿੰਘ, ਗ੍ਰੰਥੀ ਸੁਬੇਗ ਸਿੰਘ, ਗ੍ਰੰਥੀ ਗੁਰਦੇਵ ਸਿੰਘ, ਲਖਬੀਰ ਸਿੰਘ ਅਤੇ ਬਗੀਚਾ ਸਿੰਘ ਮੈਨੂੰ ਗੁਰਦੁਆਰਾ ਸਾਹਿਬ ਵਿੱਚੋਂ ਕੱਢਣਾ ਚਾਹੁੰਦੇ ਸਨ। ਇਸ ਲਈ ਉਹ ਬੂਟਾ ਸਿੰਘ ਗ੍ਰੰਥੀ ਨੂੰ ਨਾਲ ਲੈ ਕੇ ਆਏ ਅਤੇ ਉਸਨੇ ਜਬਰੀ ਗੁਰੂ ਦੀ ਹਜ਼ੂਰੀ ਵਿੱਚ ਬੈਠਣਾ ਚਾਹਿਆ, ਪਰ ਮੈਂ ਆਪਣੀ ਡਿਊਟੀ ਤੇ ਬੈਠਾ ਹੋਣ ਕਰਕੇ ਪਾਠ ਕਰਦਾ ਰਿਹਾ, ਪਰ ਬੂਟਾ ਸਿੰਘ ਨੇ ਜਬਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੀ ਰਿਕਾਰਡਿੰਗ ਗੁਰੂ ਘਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਸੰਬੰਧੀ ਜਦੋਂ ਗ੍ਰੰਥੀ ਬੂਟਾ ਸਿੰਘ ਨੂੰ ਪੁੱਛਿਆ ਤਾਂ ਉਹਨਾਂ ਕਿਹਾ ਕਿ ਮੇਰੀ ਡਿਊਟੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਅਮਰੀਕ ਸਿੰਘ ਨੇ ਲਗਾਈ ਸੀ, ਪਰ ਗ੍ਰੰਥੀ ਰੂਪ ਸਿੰਘ ਮੈਨੂੰ ਤੁਕ ਨਹੀਂ ਸੀ ਦੱਸ ਰਿਹਾ ਅਤੇ ਨਾ ਹੀ ਤਾਬਿਆ ਵਿੱਚ ਬਹਿਣ ਦੇ ਰਹੇ ਸਨ ਅਤੇ ਅੱਗੇ ਪੜ੍ਹਦੇ ਰਹੇ। ਇਸੇ ਗੱਲ ਤੋਂ ਮੈਂ ਗੁਰੂ ਮਹਾਰਾਜ ਜੀ ਦੇ ਅੰਗਾਂ ਦੇ ਹੱਥ ਰੱਖ ਦਿੱਤੇ। ਇਸ ਮਾਮਲੇ ਸੰਬੰਧੀ ਪਹੁੰਚੇ ਸਤਿਕਾਰ ਕਮੇਟੀ ਭਿੱਖੀਵਿੰਡ ਦੇ ਸਿੰਘ ਭਾਈ ਰਣਜੀਤ ਸਿੰਘ ਖਾਲਸਾ, ਦਮਦਮੀ ਟਕਸਾਲ ਦੇ ਦਿਲਬਾਗ ਸਿੰਘ, ਰਮਣੀਕ ਸਿੰਘ ਭਗਵਾਨਪੁਰਾ, ਸੁਖਪਾਲ ਸਿੰਘ ਅਲਗੋਂ, ਬੂਟਾ ਸਿੰਘ ਲਾਖਣਾ, ਸਤਨਾਮ ਸਿੰਘ ਅਲਗੋਂ, ਕਾਰਜ ਸਿੰਘ ਦਲੀਰੀ, ਤਲਵਿੰਦਰ ਸਿੰਘ ਵਲਟੋਹਾ ਆਦਿ ਨੇ ਥਾਣਾ ਖਾਲੜਾ ਵਿਖੇ ਦਰਖਾਸਤ ਦੇ ਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਹੈ।
ਪ੍ਰਧਾਨ ਬਰੇਮ ਸਿੰਘ, ਗ੍ਰੰਥੀ ਸੁਖਦੇਵ ਸਿੰਘ ਤੇ ਗੁਰਦੇਵ ਸਿੰਘ, ਬੂਟਾ ਸਿੰਘ ਗ੍ਰੰਥੀ ਨਾਲ ਆਇਆ। ਹਾਂਜੀ, ਇਹ ਆਏ।
ਇਹਦਾ ਕਾਰਨ ਕੀ ਹੈ ਬੇਅਦਬੀ ਹੋਣ ਦਾ?
ਕਾਰਨ ਇਹ ਹੈ ਕਿ ਗ੍ਰੰਥੀ ਬਦਲਣ ਵਾਸਤੇ ਮੈਨੂੰ ਕੱਢਣ ਵਾਸਤੇ।
ਇਹ ਤੁਹਾਨੂੰ ਕੱਢਣਾ ਚਾਹੁੰਦੇ ਆ? ਕਿਹੜੀ ਗੱਲੋਂ?
ਕਾਰਨ ਕਾਰਨ ਕੋਈ ਨਹੀਂ ਸੀ। ਅਖੰਡ ਪਾਠ ਸਾਹਿਬ ਅਖੰਡ ਪਾਠ ਸਾਹਿਬ ਆਰੰਭ ਹੋਇਆ।
ਵੀਰ ਜੀ, ਪਹਿਲਾਂ ਆਰੰਭ ਕੀਤਾ ਹੈ ਬਾਬਾ ਸ਼ਬੇਗ ਸਿੰਘ ਜੀ ਹੋਣਾ ਤੇ ਨਾਲ ਉਹਨਾਂ ਦਾ ਪ੍ਰਧਾਨ ਜਿਹੜਾ ਸਰਪੰਚ ਮੁਖੀ ਅਮਰੀਕ ਸਿੰਘ ਅਮਰੀਕ ਸਿੰਘ ਹੋਣੀ, ਤੇ ਉਹਨਾਂ ਮੈਨੂੰ ਬਹਾਇਆ ਏ ਤੇ ਉਹਨਾਂ ਕਿਹਾ ਵੀ ਤੂੰ ਬਹਿ, ਮੈਂ ਡਿਊਟੀ ਤੇ ਬੈਠਾ ਏ। ਤੇ ਮੈਨੂੰ ਉਹਨੇ ਤੁਕ ਨਹੀਂ ਦੱਸੀ, ਮੈਨੂੰ ਤੁਕ ਦਾ ਪਤਾ ਲੱਗ ਗਿਆ ਸੀ। ਤੇ ਫਿਰ ਤੁਕ ਨਹੀਂ ਜਦੋਂ ਉਹਨੇ ਦੱਸੀ ਤੇ ਉਹਨੇ ਗੁਪਤ ਪੜ੍ਹਨ ਦਾ ਪਿਆ ਏ, ਉਹ ਪਤਾ ਨਹੀਂ ਮੇਰੇ ਤੋਂ ਦੋ ਤੁਕ ਅੱਗੇ ਲੰਘ ਗਿਆ ਹੋਊਗਾ। ਤੇ ਮੈਂ ਤੋਗਨ ਪੜ੍ਹੀ ਜਾਂਦੀ ਤੇ ਫੇਰ ਹੀ ਅੰਗ ਥਲਦਾ, ਜੇ ਉੱਦਾਂ ਵੀ ਥਲਦਾ ਮੁੜ ਕੇ ਵੀ ਇਹਨਾਂ ਮੇਰਾ ਗੁਨਾਹ ਕੱਢਣਾ ਸੀ। ਤੇ ਇਸ ਕਰਕੇ ਮੈਂ ਹੱਥ ਰੱਖਿਆ ਤੇ ਇਹ ਵੀਰ ਜੀ ਗੱਲ ਹੋਈ ਆ, ਹੱਥ ਰੱਖਿਆ ਪੰਨੇ ਤੇ ਮੈਂ, ਤੇ ਇਸ ਕਰਕੇ ਪੰਨਾ ਨਹੀਂ ਥੱਲਣ ਦਿੱਤਾ। ਇਹੋ ਵੀਰ ਜੀ ਗੱਲ ਬਸ।
ਜੋ ਮਤਲਬ ਕਿ ਪਿੰਡ ਦੇ ਵਿੱਚ ਬੇਅਦਬੀ ਕੀਤੀ ਗਈ ਗੁਰਦੁਆਰਾ ਬਾਬਾ ਲੱਛੀ ਰਾਮ ਜੀ ਵਿਖੇ, ਕਿ ਜੋ ਬੂਟਾ ਸਿੰਘ ਤੇ ਭਾਈ ਰੂਪ ਸਿੰਘ ਵੱਲੋਂ ਇੱਕ ਦੂਜੇ ਨੂੰ ਧੱਕਾ ਮੁੱਕੀ ਮਾਰ ਕੇ ਜਿਹੜਾ ਮਤਲਬ ਕਿ ਆਰੰਭੇ ਹੋਏ ਪਾਠ ਦੇ ਵਿੱਚ ਜਿਹੜਾ ਵਿਘਨ ਪਾ ਕੇ ਨਿਰਾਦਰ ਕੀਤਾ ਗਿਆ, ਉਸ ਸੰਬੰਧੀ ਤੁਸੀਂ ਕਾਰਵਾਈ ਨੂੰ ਸੰਬੋਧਨ ਪਹੁੰਚੇ ਸੋ ਤੇ ਕੀ ਕਾਰਵਾਈ ਬਾਬਾ ਜੀ ਕੀਤੀ ਗਈ ਹੈ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਵੀ ਅਸੀਂ ਉਹ ਪਿੰਡ ਮਥੁਰਾ ਭਾਗੀ ਪਹੁੰਚੇ ਹਾਂ ਤੇ ਉੱਥੇ ਉਹਨਾਂ ਪਾਠੀ ਸਿੰਘਾਂ ਨੂੰ ਗੁਰੂ ਸਾਹਿਬ ਦਾ ਨਿਰਾਦਰ ਕੀਤਾ ਗਿਆ। ਆਰੰਭੇ ਹੋਏ ਪਾਠ ਵਿੱਚ ਉਹ ਇੱਕ ਦੂਜੇ ਨੂੰ ਖਿੱਚਾ ਧੂਈ ਕੀਤੀ ਉਹਨਾਂ ਤੇ ਬਾਕੀ ਉੱਥੇ ਉਹ ਵੇਖਿਆ ਜਾਵੇ ਤੇ ਬੂਟਾ ਸਿੰਘ ਦੋਸ਼ੀ ਆ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਸਰਪੰਚ ਅਮਰੀਕ ਸਿੰਘ ਹੋਣਾ ਭਾਇਆ ਤੇ ਇਹਦੇ ਵਿੱਚ ਉਹਨਾਂ ਇਹ ਨਹੀਂ ਕੀਤੀ ਵੀ ਬਹਿ ਕੇ ਵੀ ਮਸਲਾ ਹੱਲ ਹੋ ਸਕਦਾ ਸੀ। ਜਰਾ ਪਤਾ ਲੱਗਾ ਵੀ ਉਹ ਜਿਹੜਾ ਪਾਠੀ ਗ੍ਰੰਥੀ ਰੂਪਾ ਰੂਪ ਸਿੰਘ ਆ,
ਉਹ ਜਿਹੜਾ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ, ਉਹ ਤੁਸੀਂ ਫੋਟੇਜ ਵੀ ਵੇਖੀ। ਇਸ ਸੰਬੰਧੀ ਮਤਲਬ ਕਿ ਤੁਸੀਂ ਥਾਣੇ ਦਰਖਾਸਤ ਵਗੈਰਾ ਦਿੱਤੀ ਹੋਈ ਹੈ ਕਾਰਵਾਈ ਨੂੰ?
ਬਿਲਕੁਲ ਜੀ ਬਿਲਕੁਲ। ਇਹ ਜਿਹੜੀ ਰਿਪੋਰਟ ਅਸੀਂ ਐਸਐਚਓ ਸਾਹਿਬ ਖਾਲੜਾ ਨੂੰ ਦੇਤੀ ਆ ਤੇ ਉਹ ਇੱਥੇ ਸਾਡਾ ਤੇ ਇਹੋ ਹੀ ਅਪੀਲ ਆ ਵੀ ਇਹਨਾਂ ਅੱਗੇ ਇਹਨਾਂ ਪਾਠੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਥੇਬੰਦੀਆਂ 'ਚ ਇਹ ਮਸਲਾ ਉੱਠੇਗਾ, ਰੋਸ ਪਾਇਆ ਜਾਵੇਗਾ ਤੇ ਬਾਕੀ ਇਹਦਾ ਨੋਟਿਸ ਵੀ ਗੰਭੀਰ ਲਿਆ ਜਾਊਗਾ।
ਰੋਸ ਪਾਇਆ ਜਾਂਦਾ, ਰੋਸ ਪਾਇਆ ਜਾਂਦਾ। ਨਹੀਂ ਬਾਬਾ, ਜਿਹੜਾ ਬੂਟਾ ਸਿੰਘ ਹੈ, ਜਿਹੜਾ ਪਾਠੀ ਆ, ਮਤਲਬ ਕਿ ਜਿਹੜਾ ਮਹਾਰਾਜ ਦੀ ਮਤਲਬ ਕਿ ਗੁਰੂ ਸਾਹਿਬ ਦੀ ਤਾਬਿਆ 'ਚ ਬੈਠੇ ਜਿਹੜੇ ਰੂਪ ਸਿੰਘ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਆ, ਉਹ ਜਿਹੜਾ ਬੂਟਾ ਸਿੰਘ ਪਾਠੀ ਉਹਦਾ ਕਹਿਣਾ ਹੈ ਵੀ ਮਤਲਬ ਕਿ ਮੈਨੂੰ ਸਰਪੰਚ ਜਿਹੜਾ ਅਮਰੀਕ ਸਿੰਘ ਜਿਹੜਾ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਵੀ ਆ, ਉਹਦੇ ਕਹਿਣ ਦੇ ਉੱਤੇ ਮਤਲਬ ਕਿ ਮੈਂ ਬੈਠਾ। ਤੇ ਮਤਲਬ ਕਿ ਤੁਹਾਨੂੰ ਸਰਪੰਚ ਸਾਹਿਬ ਮਿਲੇ ਸੀ ਉਸ ਟਾਈਮ ਜਦੋਂ ਤੁਸੀਂ ਕਾਰਵਾਈ ਤੋਂ ਗਏ ਜੋ?
ਬਿਲਕੁਲ ਜੀ, ਉਹ ਸਰਪੰਚ ਸਾਹਿਬ ਨਹੀਂ ਮਿਲੇ, ਉਹਨਾਂ ਦੀ ਫੋਨ ਤੇ ਗੱਲ ਹੋਈ ਹੋਈ ਆ। ਉਹਨਾਂ ਇਹ ਕਿਹਾ ਵੀ ਮੇਰੇ ਵੱਲੋਂ ਮੈਂ ਕਿਸੇ ਨੂੰ ਨਹੀਂ ਕਿਹਾ ਤੇ ਬਾਕੀ ਉਹ ਬੂਟਾ ਸਿੰਘ ਜਿਹੜਾ ਮੁੰਡਾ ਉਹ ਬੋਲ ਰਿਹਾ ਵੀ ਮੈਨੂੰ ਇਹਨਾਂ ਅਮਰੀਕ ਸਿੰਘ ਸਰਪੰਚ ਨੇ ਬਿਠਾਇਆ ਸੀ। ਪਰ ਕੁਝ ਵੀ ਹੈ, ਮੈਂ ਤੇ ਇਹ ਨਹੀਂ ਕਿ ਮੈਨੂੰ ਇਹ ਆ ਵੀ ਅਸਲ ਦੇ ਵਿੱਚ ਜੋ ਵੀ ਬੈਠ ਕੇ ਮਸਲੇ ਆ ਵੱਖਰੇ ਹੋ ਸਕਦੇ ਆ, ਸਾਡੇ ਕਿਤੇ ਥੋੜੀ ਸਾਈਡ ਤੇ ਬਹਿ ਕੇ ਕਰ ਸਕਦੇ। ਇਹ ਥੋੜਾ ਵੀ ਇੱਕ ਆਰੰਭੇ ਹੋਏ ਪਾਠ ਦੇ ਵਿੱਚ ਇਹ ਜਿਹੜੇ ਵਿਘਨ ਪਾਉਣੇ ਬੇ।